ਗਰੀਬ ਪਰਿਵਾਰ ਦੀ ਛੱਤ ਡਿੱਗਣ ਨਾਲ 6 ਜੀ ਜ਼ਖਮੀ ਅਤੇ ਘਰ ਦਾ ਹੋਇਆ ਨੁਕਸਾਨ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵਿਖੇ ਬਸਤੀ ਸੁੰਦਰ ਨਗਰ 'ਚ ਬਾਰਿਸ਼ ਦੇ ਕਾਰਨ ਗਰੀਬ ਪਰਿਵਾਰ ਦੀ ਛੱਤ ਡਿੱਗ ਪਈ ਤੇ ਛੱਤ ਡਿੱਗਣ ਦੇ ਨਾਲ ਘਰ ਦਾ ਨੁਕਸਾਨ ਤੇ 6 ਬੱਚੇ ਜ਼ਖਮੀ ਹੋ ਗਏ। ਉਹਨਾਂ ਨੇ ਸਰਕਾਰ ਅਤੇ ਨਗਰ ਕੌਂਸਲ ਅਤੇ ਸਮਾਜ ਸੇਵੀਆਂ ਤੋਂ ਮੰਗ ਕੀਤੀ ਕਿ ਸਾਡੀ ਕੋਈ ਮਦਦ ਕੀਤੀ ਜਾਵੇ। KSK news channel ਤੋਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਗੁਰਜੰਟ ਭੱਟੀ ਅਤੇ ਕੁਲਦੀਪ ਸਿੰਘ ਦੀ ਰਿਪੋਰਟ।
ਕੀ ਘਟਨਾ ਹੋਈ ਹੈ?
ਮੁਖਤਿਆਰ ਸਿੰਘ। ਵੀਰ ਜੀ, ਅੱਜ ਸਵੇਰੇ ਸਵੇਰ 6 ਵਜੇ ਛੱਤ ਡਿੱਗ ਪਈ। ਅਸੀਂ ਘਰ ਦੇ ਜੀਆਂ ਦੀ ਦਵਾਈ ਲੈਣ ਜਾਣਾ ਸੀ ਫਰੀਦਕੋਟ। ਦੋਨੇ ਗੁੱਡੀਆਂ ਆਈਆਂ ਸੀ ਤੇ ਦੋ ਮੁੰਡੇ ਤੇ ਦੋ ਮੇਰੇ ਦੋਹਤੇ, 5-5, 4-4 ਸਾਲ ਦੇ ਜਿਹੜੇ ਥੱਲੇ ਆ ਗਏ ਜੀ। ਤੇ ਸਾਡਾ ਅੰਦਰ ਫਰਨੀਚਰ ਦਾ ਸਮਾਨ ਵੀ ਬਹੁਤ ਖਰਾਬ ਹੋ ਗਿਆ ਜੀ। ਇਹ ਤੇ ਤੁਸੀਂ ਸਾਡੀ ਸਹਾਇਤਾ ਕਰੋ, ਅਸੀਂ ਗਰੀਬ ਬੰਦੇ, ਇੱਕ ਅੱਖ ਨਾਲ ਮੈਂ ਕੰਮ ਕਰਨਾ ਜੀ।
ਅੱਛਾ, ਕਿਸ ਤਰ੍ਹਾਂ ਦੀ ਹਾਲਤ ਹੈ ਜਿਸ ਜੋ ਜ਼ਖਮੀ ਹੋਈ ਹੈ?
ਹਾਲਤ ਵੀਰੇ ਅਜੇ ਤਾਂ ਮਾੜੀ ਹੀ ਹੈ ਉਹਨਾਂ ਦੀ। ਹਾਂ।
ਕੀ ਮੰਗ ਕਰਦੇ ਹੋ?
ਮੰਗ ਵੀ ਰਹੀ ਤਾਂ ਸਾਡੀ ਕੋਈ ਸਹਾਇਤਾ ਕੀਤੀ ਜਾਵੇ, ਗਰੀਬ ਬੰਦੇ ਆ।
ਕੀ ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਕੋਲ ਵਾਰਡ 'ਚ ਜਿਹੜੀ ਘਟਨਾ ਹੋਈ ਹੈ?
ਮੈਂ ਰਵੀ ਮੋਰੀਆ, ਵਾਰਡ ਨੰਬਰ 23 ਤੋਂ। ਮੇਰੀ ਘਰ ਵਾਲੀ ਇੱਥੋਂ ਐਮਸੀ ਹੈ। ਇਹ ਸੁੰਦਰ ਨਗਰ ਗਰੀਬ ਬਸਤੀ ਹੈ ਜੀ। ਇੱਕ ਗਰੀਬ ਦਿਹਾੜੀ ਦੱਪੇ ਦਾ ਜੋ ਕੱਲ ਤੋਂ ਸਵੇਰ ਤੋਂ ਬਾਰਿਸ਼ ਹੋ ਰਹੀ ਸੀ, ਬਾਰਿਸ਼ ਜ਼ਿਆਦਾ ਹੋਣ ਕਰਕੇ ਗਰੀਬ ਪਰਿਵਾਰ ਦੀ ਇਹ ਛੱਤ ਡਿੱਗ ਚੁੱਕੀ ਹੈ। ਛੋਟੇ ਛੋਟੇ ਬੱਚੇ ਥੱਲੇ ਆ ਚੁੱਕੇ ਹੈ। ਮੈਂ ਪ੍ਰਸ਼ਾਸਨ ਤੋਂ ਔਰ ਨਗਰ ਕੌਂਸਲ ਤੋਂ ਮੰਗ ਕਰਦਾ ਹਾਂ, ਇਸ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ, ਇਹਨਾਂ ਦੀ ਮਾਲੀ ਹਾਲਤ ਮਦਦ ਕੀਤੀ ਜਾਵੇ ਔਰ ਜੋ ਬੱਚੇ ਦਾਖਲ ਹੈ ਉਹਨਾਂ ਦੀ ਇਲਾਜ ਕਰਾਇਆ ਜਾਵੇ। ਸਾਰਾ ਪ੍ਰਸ਼ਾਸਨ ਦਾ ਮੈਂ ਬਹੁਤ ਬਹੁਤ ਧੰਨਵਾਦ।
ਮਾਤਾ ਜੀ, ਕੀ ਨਾਮ ਹੈ, ਕੀ ਘਟਨਾ ਹੋਈ ਹੈ, ਕਿਹੜੇ ਰੋਡ ਤੇ ਰਹਿ ਰਹੇ ਹੋ?
ਮੇਰਾ ਨਾਂ ਰਾਜ ਕੌਰ ਆ ਜੀ।
ਕੀ ਘਟਨਾ ਹੋਈ ਹੈ?
6 ਵਜੇ ਦਾ ਟਾਈਮ ਹੈ ਜੀ, ਛੱਤ ਨਾ ਇੱਕਦਮ ਹੀ ਡਿੱਗ ਪਈ, ਪਤਾ ਨਹੀਂ। ਤੇ ਉੱਠਦੇ ਉੱਠਦੇ ਸਾਰੇ ਜਵਾਕ ਥੱਲੇ ਆ ਗਏ।
ਕਿੰਨੇ ਬੱਚੇ ਸੀ, ਕੀ ਕੰਮ ਕਰਦੇ ਆ ਪਰਿਵਾਰ ਤੁਹਾਡਾ?
ਦਿਹਾੜੀ ਧੱਪੇ ਕਰਦੇ ਸੀ।
ਕਿੰਨੇ ਬੱਚੇ ਸੀ?
ਛੇ ਜੀ ਆ। ਦੋ ਮੇਰੀਆਂ ਕੁੜੀਆਂ ਨੇ, ਧੀਆਂ ਨੇ, ਦੋ ਪੁੱਤ ਸੀ, ਦੋ ਦੋਤੇ ਸੀ ਥੱਲੇ।
ਕਿੰਨੇ ਕਿੰਨੇ ਸਾਲਾਂ ਦੇ ਸੀ?
ਦੋਤੇ ਤੇ ਹੈਗੇ, ਇੱਕ 6-7 ਸਾਲ ਦਾ ਸੀ, ਇੱਕ 5 ਕੁ ਸਾਲ ਦਾ ਬੱਚਾ। ਬਾਕੀ ਦੇ ਸੱਟਾਂ ਬਹੁਤ ਲੱਗੀਆਂ ਹੋਈਆਂ ਨੇ।
ਕੀ ਕੰਮ ਕਰਦਾ ਪਰਿਵਾਰ ਤੁਹਾਡਾ?
ਕੰਮ ਦਿਹਾੜੀ ਧੱਪਾ ਹੀ ਹੈ ਜੀ।
ਕੀ ਮੰਗ ਕਰਦੇ ਹੋ?
ਹੁਣ ਵੇਖੋ ਜੀ, ਮਦਦ ਕੀਤੀ ਜਾਵੇ ਸਾਡੀ ਗਰੀਬਾਂ ਦੀ। ਵੇਖੋ ਕਿੰਨਾ ਪਰਿਵਾਰ, ਤੁਹਾਨੂੰ ਪਤਾ ਨੁਕਸਾਨ ਤਾਂ ਤੁਹਾਨੂੰ ਪਤਾ।